ਤਾਂ ਤੁਸੀਂ ਬੜੇ ਦੇਖੇ ਹੋਣੇ, ਪਰ ਆ ਜਿਹੜਾ ਚੋਰ ਹੈ ਇਹ ਤੁਸੀਂ ਕਦੇ ਨਹੀਂ ਦੇਖਿਆ ਹੋਣਾ। ਦਰਅਸਲ ਪਟਿਆਲੇ ਦਾ ਇਹ ਪੂਰਾ ਮਾਮਲਾ ਆ, ਜਿੱਥੇ ਕਿ ਗੈਸ ਸਿਲੰਡਰਾਂ ਵਾਲੀ ਗੱਡੀ ਆਉਂਦੀ ਆ, ਪਰ ਤੁਸੀਂ ਦੇਖੋ ਵੀ ਆਹ ਚੋਰ ਕਿੱਡਾ ਸ਼ਾਤਰ ਹੈ। ਗੈਸ ਸਿਲੰਡਰਾਂ ਵਾਲੀ ਗੱਡੀ ਦੇ ਵਿੱਚੋਂ ਸਿਲੰਡਰ ਚੋਰੀ ਦੇ ਨਾਲ ਚੱਕ ਲਿਆ, ਮ- ਆਪਣੇ ਮੋਟਰਸਾਈਕਲ ਦੇ ਪਿੱਛੇ ਰੱਖਦਾ, ਪਰ ਉਨੀ ਦੇਰ ਨੂੰ ਮੁਲਾਜ਼ਮ ਨੂੰ ਪਤਾ ਲੱਗ ਜਾਂਦਾ ਹੈ ਤੇ ਮੁਲਾਜ਼ਮ ਨੇ ਸਿਲੰਡਰ ਨੂੰ ਪਿੱਛੇ ਹੱਥ ਪਾ ਲਿਆ। ਵਹਿੰਦਿਆਂ ਹੀ ਵਹਿੰਦਿਆਂ ਉਹਨੂੰ ਘਸੀੜਦਾ ਗਲੀਆਂ ਦੇ ਵਿੱਚ ਲੈ ਗਿਆ। ਫਿਲਹਾਲ ਇਹ C C T V ਹੁਣ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣੀ ਸ਼ੁਰੂ ਹੋ ਗਈ ਆ ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਮੋਟਰਸਾਈਕਲ ਵਾਲਾ ਜਿਹੜਾ ਆ ਉਹ ਕਿਵੇਂ, ਚੋਰ ਜਿਹੜਾ ਮੋਟਰਸਾਈਕਲ ਵਾਲਾ ਕਿਵੇਂ ਗਲੀਆਂ ਦੇ ਵਿੱਚ ਨੱਠਦਾ ਫਿਰਦਾ, ਸ਼ੂਕਦਾ ਜਾਂਦਾ ਤੇ ਪਿੱਛੇ ਜਿਹੜਾ ਸਿਲੰਡਰ ਵਾਲਾ ਉਸ ਨੂੰ ਘਸੀਟਦਾ ਜਾਂਦਾ ਆ। ਚੋਰੀ ਤੇ ਕਰਦੇ ਆ, ਪਰ ਕਦੇ ਡਰਦੇ ਨਹੀਂ ਇਹ ਲੋਕ। ਇਹਨਾਂ ਦਾ ਇਹ ਪਤਾ ਨਹੀਂ ਹੌਸਲੇ ਇੰਨੇ ਬੁਲੰਦ ਕਿੱਥੋਂ ਆ। ਪੂਰਾ ਮਾਮਲਾ ਜਿਹੜਾ ਆ ਹੁਣ ਸੋਸ਼ਲ ਮੀਡੀਆ ਤੇ ਤੂਲ ਫੜਦਾ ਜਾ ਰਿਹਾ। ਮੋਟਰਸਾਈਕਲ ਵਾਲੇ ਨੇ ਮੋਟਰਸਾਈਕਲ ਬੜਾ ਭਜਾਇਆ, ਘਸੀੜਦਾ ਲੈ ਗਿਆ ਉਹ ਵਿਚਾਰੇ ਮੁਲਾਜ਼ਮ ਨੂੰ। C C T V 'ਚ ਪੂਰਾ ਵਾਕਿਆ ਕੈਦ ਹੋ ਗਿਆ, ਹੈਰਾਨ ਕਰਨ ਵਾਲਾ C C T V ਵੀ ਦੇਖੋ ਇਹਨਾਂ ਦੇ ਚੋਰਾਂ ਦੇ ਹੌਸਲੇ ਕਿੱਡੇ ਬੁਲੰਦ ਆ ਕਿ ਵੇਖਦਿਆਂ ਹੀ ਵੇਖਦਿਆਂ ਸਾਰਾ ਕੁਝ ਜਿਹੜਾ ਆ ਤਹਿਸ ਨਹਿਸ ਹੋ ਜਾਂਦਾ ਹੈ। ਫਿਲਹਾਲ ਅ, ਇੱਕ ਇੱਕ ਕਿਉਂਕਿ ਇਹ ਪੰਜਾਬ ਦੇ ਵਿੱਚ ਇਹ ਖਬਰ ਹੈ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਵੀ ਜਿਹੜੇ ਐਦਾਂ ਦੇ ਚੋਰ ਆ ਇਹਨਾਂ ਦੀ ਭੁਗਤ ਸਵਾਰੀ ਜਾਵੇ ਪੁਲਿਸ ਦੇ ਵੱਲੋਂ, ਨਹੀਂ ਤੇ ਇਹ ਅੱਜ ਇਸ ਨੂੰ ਹੱਥ ਪਾਇਆ, ਕੱਲ੍ਹ ਨੂੰ ਕਿਸੇ ਹੋਰ ਚੀਜ਼ ਨੂੰ ਹੱਥ ਪਾ ਸਕਦੇ ਆ। ਤੁਸੀਂ ਆ ਧਿਆਨ ਨਾਲ ਦੇਖਿਓ ਕਿ ਸਿਲੰਡਰਾਂ ਵਾਲੀ ਗੱਡੀ ਆ, ਕਿੱਡੀ ਛੇਤੀ ਸਿਲੰਡਰ ਲ- ਲਾਉਂਦਾ ਆ ਤੇ ਫੇਰ ਅ, ਮੋਟਰਸਾਈਕਲ ਭਰਾ- ਭਜਾ ਕੇ ਲੈ ਜਾਂਦਾ ਹੈ। ਪਰ ਇੰਨੀ ਦੇਰ ਨੂੰ ਪਤਾ ਲੱਗ ਜਾਂਦਾ ਉਹ ਸਿਲੰਡਰ ਵਾਲੇ ਭਾਈ ਨੂੰ ਵੀ, ਵਿਚਾਰਾ ਮਗਰ ਨੱਠਦਾ ਆ ਔਰ ਸਿਲੰਡਰ ਤੇ ਇਹਨੇ ਬਚਾ ਲਿਆ, ਪਰ ਆਪ ਇੱਕ ਘਸੀੜਦਾ ਦੇਖੋ ਕਿੱਦਾਂ ਨਾਲ ਨਾਲ ਜਾਂਦਾ ਆ। ਬੜੀ ਸਦਕੇ ਆ ਇਸ ਮੁਲਾਜ਼ਮ ਦੇ, ਇਹਦੀ ਵੀ ਜਿਹੜੀ ਤਾਰੀਫ ਕਰਨੀ ਬਣਦੀ ਆ ਕਿ ਦੇਖੋ ਕਿੱਡਾ ਜੇਰੇ ਵਾਲਾ ਮੁਲਾਜ਼ਮ ਹੈ ਵੀ ਚੋਰ ਨੂੰ ਇਹਨੇ ਫੜ ਲਿਆ, ਉਹਦੇ ਅ, ਜਿਹੜਾ ਆ ਉਹਨੂੰ ਕਿੰਨੀ ਵੱਡੀ ਕੋਸ਼ਿਸ਼ ਨਾਲ ਆਪਣਾ ਸਿਲੰਡਰ ਬਚਾਇਆ। ਫਿਲਹਾਲ ਅ, ਕਿਉਂਕਿ ਇਹ ਬਹੁਤ ਅ, ਭਿਆਨਕ ਤਸਵੀਰ ਹੈ ਪੰਜਾਬ ਦੀ, ਕਿਉਂਕਿ ਪੰਜਾਬ ਦੇ ਵਿੱਚ ਕਦੇ ਵੀ ਨਹੀਂ ਹੁੰਦਾ, ਲੋਕੀ ਇੱਕ ਵੇਲਿਆਂ ਨੂੰ ਆਪਣੇ ਘਰਾਂ ਨੂੰ ਜੰਦੇ ਨਹੀਂ ਸੀ ਲਾਉਂਦੇ, ਪਰ ਆਹ ਤਸਵੀਰ ਤੁਸੀਂ ਦੇਖੋ ਵੀ ਕਿੱਡੀ ਖਤਰਨਾਕ ਹੈ। ਉਹ ਵਿਚਾਰਾ ਸਿਲੰਡਰ ਵੇਚ ਰਿਹਾ ਇੱਕ ਬੰਨੇ ਤਾਂ ਇੱਕ ਮਿਹਨਤ ਕਰਕੇ ਕਮਾਉਣ ਡਿਆ, ਦੂਸਰਾ ਸੌਖੇ ਤਰੀਕੇ ਨਾਲ ਪੈਸੇ ਕਮਾਉਣ ਦੀ ਕੋਸ਼ਿਸ਼ ਕਰਦਾ ਆ। ਪਰ ਸਦਕੇ ਆ ਇਸ ਮੁਲਾਜ਼ਮ ਦੇ ਵੀ ਜਿਹੜਾ ਬੜੀ ਤੇਜ਼ੀ ਦੇ ਨਾਲ ਨੱਠਿਆ, ਹਾਲਾਂਕਿ ਉਹ ਵਿਚਾਰਾ ਰਿੜਦਾ ਨਾਲ ਚਲਾ ਗਿਆ, ਪਰ ਫਿਰ ਵੀ ਸਲੂਟ ਹੈ ਇਸ ਬੰਦੇ ਨੂੰ ਕਿ ਕਿੰਨੀ ਅ, ਜਿਹੜੀ ਤੇਜ਼ੀ ਦੇ ਨਾਲ ਇਸ ਨੇ ਆ ਉਹ ਸਾਰਾ ਕੁਝ ਜਿਹੜਾ ਵਾਕਿਆ ਆ ਉਸ ਨੂੰ ਸੰਭਾਲ ਲਿਆ। ਕਿਉਂਕਿ ਇਹ ਮੁਲਾਜ਼ਮ ਵੀ ਜਿਹੜੇ ਨੇ ਤੁਹਾਡੇ ਤੁਹਾਡੇ ਵਰਗੇ ਹੁੰਦੇ ਆ, ਜਿਨ੍ਹਾਂ ਦਾ ਅ, ਜਿਹੜਾ ਆ ਹਾਲ ਘਰੋਂ ਕੁਝ ਇਦਾਂ ਦਾ ਹੀ ਹੁੰਦਾ, ਵਿਚਾਰੇ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਈ, ਸਤਿਕਾਰਯੋਗ ਰੋਜ਼ੀ ਰੋਟੀ ਕਮਾਉਣ ਦੇ ਲਈ ਇਹ ਸਾਰੇ ਕੰਮ ਕਰਦੇ ਆ। ਪਰ ਦੂਸਰੇ ਬੰਨੇ ਆ ਮੁਸ਼ਟੰਡੇ ਜਿਹੜੇ ਸਿਰਫ ਤੇ ਸਿਰਫ ਚੰਦ ਕੁ ਮਿੰਟਾਂ ਦੇ ਵਿੱਚ ਅਮੀਰ ਹੋਣਾ ਚਾਹੁੰਦੇ ਆ, ਉਹ ਪੈਸਾ ਲੈ ਕੇ ਅ, ਜਿਹੜਾ ਆ ਅ, ਕੋਸ਼ਿਸ਼ ਕਰਦੇ ਆ ਕਿ ਅ, ਵੀ ਅਸੀਂ ਇਹ ਅ, ਗੋਰਖ ਧੰਦੇ ਕਰ ਲਈਏ। ਪਰ ਇਸ ਬੰਦੇ ਨੂੰ ਸਲੂਟ ਦੇ ਨੇ, ਆਪਦੀ ਰੋਜ਼ੀ ਰੋਟੀ ਜਿਹੜੀ ਆ, ਜਿਹੜਾ ਉਹਦਾ ਕੰਮ ਹੈ ਉਸ ਨੂੰ ਸੰਭਾਲਿਆ। ਤੁਸੀਂ ਦੇਖੋ ਵੀ ਕਿੱਡੀ ਦਲੇਰੀ ਦੇ ਨਾਲ ਉਹਦੇ ਮਗਰ ਨੱਠਿਆ, ਮੋਟਰਸਾਈਕਲ ਦੇ ਨਾਲ ਘਸੀਟਦਾ ਗਿਆ, ਸਿਲੰਡਰ ਤੱਕ ਬਚਾ ਲਿਆ ਜਿਹੜਾ ਕਿ ਉਹਦਾ ਜ਼ਰੂਰੀ ਸੀਗਾ। ਇਹਨੂੰ ਦੱਬ ਤੋਂ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਜਿਹੜਾ ਆ ਇਹਨਾਂ ਨੂੰ ਪਤਾ ਲੱਗ ਸਕੇ ਵੀ ਇਹ ਕਿੱਥੇ ਦਾ ਬੰਦਾ ਆ ਔਰ ਇਸ ਦੀ ਜਿਹੜੀ ਆ ਭੁਗਤ ਸਵਾਰੀ ਜਾਵੇ। ਪਟਿਆਲਾ ਦੀ ਇਹ ਵਾਰਦਾਤ ਹੈ ਔਰ ਇਹ ਮਾਮਲਾ ਹੁਣ ਐਡੀ ਤੇਜ਼ੀ ਦੇ ਨਾਲ ਵੱਧ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਕਿ ਆਏ ਦਿਨ ਲੋਕੀ ਅ, ਕਹਿੰਦੇ ਆ ਵੀ ਪਟਿਆਲਾ ਦੇ ਇਸ ਏਰੀਆ ਦੇ ਵਿੱਚ ਇਦਾਂ ਦੀਆਂ ਵਾਰਦਾਤਾਂ ਹੁੰਦੀਆਂ। ਸ਼ਾਇਦ ਇਹਦਾ ਅਸਲ ਕਾਰਨ ਡਰੱਗ ਹੈ ਕਿ ਡਰੱਗੀ ਜਿਹੜੇ ਨੇ ਉਹ ਆਪਣਾ ਨਸ਼ੇ ਦਾ ਡੰਗ ਪੂਰਨ ਦੇ ਲਈ।
ਕੱਲ ਇਹ ਸਾਡੇ ਵਰਕਰ ਦਾ ਸਿਲੰਡਰ ਚੋਰੀ ਹੋਇਆ ਕੋਈ ਸਵਾ ਕੁ ਦੋ ਵਜੇ। ਇਹ ਬੰਦਾ ਸਿਲੰਡਰ ਬਾਹਰ ਰੇੜੀ ਖੜਾ ਕੇ ਸਿਲੰਡਰ ਲਾਣ ਗਿਆ ਅੰਦਰ। ਇਹ ਦੋ ਦੋ ਤਿੰਨ ਮਿੰਟ ਲਾ ਲਓ, ਇੰਨੇ ਗਲੀ ਚੋਂ ਦੇਖਿਆ, ਇਹ ਵਿਚਾਰਾ ਸਿਲੰਡਰ ਰੱਖ ਕੇ ਚੋਰ ਨੇ ਸਿਲੰਡਰ ਚੱਕਿਆ ਤਾਂ ਅੱਗੇ ਮੋਟਰਸਾਈਕਲ ਤੇ ਰੱਖਿਆ। ਇਹ ਉੱਥੋਂ ਭੱਜਿਆ ਤਾਂ ਮੋ- ਅਹ ਚੋਰ ਦੇ ਨਾ ਪਿੱਛੋਂ ਗਲਾ ਗਲਾਮਾ ਫੜ ਲਿਆ ਇਹਨੂੰ, ਚੋਰ ਨਾਲੇ ਘੜੀਸ ਕੇ ਲੈ ਗਿਆ। ਇਹਦਾ ਵਿਚਾਰੇ ਦਾ ਸੱਟਾ ਲੱਗਿਆ, ਚਾਰ ਹਜ਼ਾਰ ਦਾ ਸਾਡਾ ਨੁਕਸਾਨ ਹੋ ਗਿਆ। ਨਾ ਸਾਡਾ ਕੋਈ ਮਾਲਕ ਸੁਣਦਾ, ਨਾ ਕੋਈ ਸਾਡਾ ਪ੍ਰਸ਼ਾਸਨ ਸੁਣਦਾ।
ਕੰਪਲੇਂਟ ਕਰਾਈ ਹੈ ਕੋਈ?
ਕੰਪਲੇਂਟ ਨਹੀਂ, ਅੱਜ ਕਰਾਵਾਂਗੇ।
ਪਹਿਲਾਂ ਵੀ ਕਦੇ ਚੋਰੀ ਹੋਈ ਹੈ?
ਹਾਂ, ਮੇਰੇ ਹੋਏ ਆ, ਮੇਰੀ ਕਤਵਾਲੀ ਕਈ ਰਿਪੋਰਟਾਂ ਉੱਥੇ।
ਸਾਰਿਆਂ ਦੇ ਹੋਏ ਆ। ਕੋਈ ਫੜੇ ਨਹੀਂ ਗਿਆ?
ਨਹੀਂ, ਅੱਜ ਤੱਕ ਕੋਈ ਨਹੀਂ ਫੜਿਆ ਗਿਆ।
ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਮੈਸੇਜ ਇਹੀ ਦੇਈ ਜਾ- ਦੇਈ ਜਾਂਦਾ ਵੀ ਅਸੀਂ ਚਾਰ ਚਾਰ ਹਜ਼ਾਰ ਰੁਪਇਆ ਭਰ ਕੇ ਅਸੀਂ ਕਿੱਥੇ ਜਾਵਾਂਗੇ? ਠੀਕ ਆ, ਨਾ ਸਾਡਾ ਮਾਲਕ ਸੋ ਤਾਂ ਮਾਲਕ ਸਾਨੂੰ ਗਿਣ ਕੇ ਦਿੰਦਾ, ਗਿਣ ਗਿਣ ਕੇ ਲੈਣਾ। ਅਸੀਂ ਜਾਈਏ ਤਾਂ ਜਾਈਏ ਕਿੱਥੇ? ਸਾਡੇ ਬਾਰੇ ਵੀ ਕੋਈ ਸੋਚੋ।